ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ Sidhu ਮੂਸੇਵਾਲਾ ਦੀ ਹਵੇਲੀ ਮੁੜ ਤੋਂ ਖੁਸ਼ੀਆਂ ਪਰਤੀਆਂ ਨੇ, ਕਿਉਂਕਿ Sidhu ਮੂਸੇਵਾਲਾ ਦੇ ਕਤਲ ਤੋਂ ਬਾਅਦ ਆਪਾਂ ਨੂੰ ਇੰਜ ਲੱਗਦਾ ਸੀ ਵੀ ਹੁਣ ਕਦੇ ਸ਼ਾਇਦ ਹੀ ਸਿੱਧੂ ਦੀ ਹਵੇਲੀ ਖੁਸ਼ੀਆਂ ਪਰਤਣਗੀਆਂ। ਤੇ ਸਿੱਧੂ ਦੇ ਜਾਣ ਬਾਅਦ ਮੂਸੇਵਾਲਾ ਦੀ ਹਵੇਲੀ ਪੂਰੇ 2 ਸਾਲ ਕਦੇ ਵੀ ਕੋਈ ਤਿਉਹਾਰ ਨਹੀਂ ਸੀ ਮਨਾਇਆ ਗਿਆ। ਪਰ ਇੱਕ ਵਾਰ ਫਿਰ ਹੁਣ ਨਿੱਕੇ ਸਿੱਧੂ ਦੇ ਆ ਜਾਣ ਤੋਂ ਬਾਅਦ ਸਿੱਧੂ ਦੇ ਮਾਪਿਆਂ ਨੂੰ ਜਿਉਣ ਦੀ ਵਜ੍ਹਾ ਤੇ ਬੁਢਾਪੇ ਦਾ ਸਹਾਰਾ ਮਿਲਿਆ ਹੈ ਤੇ ਨਿੱਕੇ ਸਿੱਧੂ ਦੇ ਆਉਣ ਨਾਲ ਸਿੱਧੂ ਦੇ ਮਾਪੇ ਅਤੇ ਚਾਹੁਣ ਵਾਲੇ ਬੇਹੱਦ ਖੁਸ਼ ਵੀ ਨੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਸਿੱਧੂ ਦੇ ਕਤਲ ਤੋਂ ਬਾਅਦ ਹਰ ਇੱਕ ਸਿੱਧੂ ਦੇ ਚਾਹੁਣ ਵਾਲੇ ਦੀ ਇਹੀ ਦਿਲੀ ਇੱਛਾ ਸੀ ਕਿ ਮਾਂ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਲਵੇ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਲੱਖਾਂ ਕਰੋੜਾਂ ਚਾਹੁਣ ਵਾਲਿਆਂ ਦੀਆਂ ਅਰਦਾਸਾਂ ਨੂੰ ਸੁਣਿਆ ਵੀ ਹੈ ਤੇ ਪੂਰਾ ਵੀ ਕੀਤਾ। ਜਿਸ ਤੋਂ ਬਾਅਦ ਸਿੱਧੂ ਦੀ ਹਵੇਲੀ ਹਰ ਕੋਈ ਤਿਉਹਾਰ ਮਨਾਇਆ ਜਾਂਦਾ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹੁਣ ਵਿਸਾਖੀ ਦਾ ਤਿਉਹਾਰ ਚੱਲ ਰਿਹਾ ਹੈ ਤੇ ਤਲਵੰਡੀ ਸਾਬੋ ਵਿਖੇ ਦੂਰੋਂ ਤੇ ਨੇੜੋਂ ਸੰਗਤ ਪਹੁੰਚ ਰਹੀ ਹੈ ਤੇ ਨਾਲ ਉਸੇ ਸੰਗਤ ਦੇ ਵੱਲੋਂ Sidhu ਮੂਸੇਵਾਲੇ ਦੀ ਸਮਾਧੀ ਅਤੇ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਵੀ ਵਿਜ਼ਿਟ ਕੀਤਾ ਜਾ ਰਿਹਾ ਹੈ, ਜਿੱਥੋਂ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਪਿਆਰ ਲੋਕ Sidhu ਮੂਸੇਵਾਲਾ ਨੂੰ ਅੱਜ ਵੀ ਕਰਦੇ ਨੇ। ਸੋ ਜੇਕਰ ਤੁਸੀਂ ਵੀ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।